ਦੋ ਮਾਮਲੇ ਬੜੇ ਅਹਿਮ ਨੇ। ਇੱਕ ਤਾਂ ਸੁਪਰੀਮ ਕੋਰਟ ਨੇ ਜਿਹੜਾ ED ਦੀ ਖਿਚਾਈ ਕੀਤੀ ਹੈ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਖੁੱਲ੍ਹੀ ਛੁੱਟੀ ਨਹੀਂ ਮਿਲ ਗਈ ਵੀ ਤੁਸੀਂ ਜਿਹਨੂੰ ਮਰਜ਼ੀ ਨੋਟਿਸ ਕੱਢੀ ਜਾਓ, ਇਹਨੂੰ ਰੋਕੋ, ਇਹਦੇ ਬਾਰੇ ਕੋਈ ਠੀਕ ਤਰ੍ਹਾਂ ਦਾ ਸਿਸਟਮ ਬਣਨਾ ਚਾਹੀਦਾ। ਦੂਜਾ ਹੈਗਾ ਜਿਹੜੇ ਉਪ ਰਾਸ਼ਟਰਪਤੀ ਨੇ Jagdish Dhankhar, ਉਹਨਾਂ ਨੇ ਅਚਾਨਕ ਕੱਲ੍ਹ ਰਾਤੀ ਜਿਹੜਾ ਅਸਤੀਫਾ ਦੇ ਦਿੱਤਾ ਹੈ। ਇਹ ਦੋਨੇ ਮਾਮਲਿਆਂ ਤੇ ਤੁਸੀਂ ਸੰਖੇਪ ਦੇ ਵਿੱਚ ਆਪਾਂ ਗੱਲ ਕਰਨੀ ਹੈ ਵੀ ਅਸਤੀਫਾ।
ਮੈਂ ਇਹ ਤਾਂ ਗੱਲਾਂ, ਇੱਕ ਪਹਿਲੀ ਗੱਲ ਇਹ ਹੈ ਵੀ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ, ਉਹ ਉਸ ਬੇਲਗਾਮ ਹੋਏ ED ਨੂੰ ਲਗਾਮ ਖਿੱਚੀ ਹੈ, ਹੋਰ ਕੁਝ ਨਹੀਂ ਕਿਹਾ। ਵਧੀਆ ਗੱਲ ਹੈ ਇਹ, ਕਿਉਂਕਿ ਕੋਈ ਖਿੱਚਣ ਨੂੰ ਤਿਆਰ ਨਹੀਂ ਸੀ। ਉਹ ਸਭ ਉਹ ਸੱਚ। ਔਰ ਸਿਆਸੀ ਪਾਰਟੀ ਜਿਹੜੀ ਰਾਜ ਕਰਦੀ ਹੈ, ਉਹ ਹਰੇਕ 'ਚ ED ਭੇਜਦੀ ਹੈ। ਤੁਸੀਂ ਅੱਜ ਸਾਡੇ ਉਦੋਂ ਵੀ ਕੇਜਰੀਵਾਲ ਨਾਲ ਬਹੁਤ ਮਤਭੇਦ ਸੀਗੇ, ਸਾਡੇ ਹੇਮੰਤ ਸੋਰੇਨ ਨਾਲ ਜਿਹੜੇ ਮਰਜ਼ੀ ਮਤਭੇਦ ਹੋਣ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ED ਭੇਜ ਭੇਜ ਕੇ ਇਹ ਤੰਗ ਕਰੀ ਜਾਓ। ਇਹ ਬਿਲਕੁਲ ਗਲਤ ਸੀ। ਇਹਨਾਂ ਦੇ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦੇ ED ਭੇਜ ਦੇਣ ਨਾ। ਆ ਇੱਥੇ ਜਿਵੇਂ ਇਹਨਾਂ ਦਾ ਹਾਲ ਕੀ ਸੀ, ਉਹ ਜੀ ਅਸੀਂ ਤੁਹਾਨੂੰ ਨਮਾਜ਼ ਨਹੀਂ ਪੜ੍ਹਨ ਦੇਣੀ, ਤੁਸੀਂ ਸੜਕਾਂ ਤੇ ਆਹ ਕਰ ਦਿੰਦੇ ਹੋ, ਤੁਸੀਂ ਜੀ ਤੁਹਾਨੂੰ ਅਸੀਂ ਆਪਣਾ ਮੀਟ ਨਹੀਂ ਬਣਾਉਣ ਦੇਣਾ ਬਕਰੀਦ ਤੇ। ਆਹ ਹੁਣ ਜੋ ਕਾਵੜੀਏ ਕਰ ਰਹੇ ਨੇ, ਇਹ ਤੇ ਕਰ ਦੇਣਾ, ਲੋਕਾਂ ਦੀਆਂ ਗੱਡੀਆਂ ਤੋੜ ਰਹੇ ਨੇ, ਆਹ ਸਾਰਾ ਕੁਝ KFC ਨੂੰ ਲੁੱਟ ਲਿਆ, ਉੱਥੇ ਕਰ ਲੈਣ ਜੋ ਕੁਝ ਕਰਨਾ। ਉੱਥੇ ਆਸਥਾ ਹੈ, ਕਹਿੰਦੇ ਜੀ ਸਾਡੀ ਆਸਥਾ ਤੇ ਸੱਟ ਮਾਰ ਦਿਓ। ਇਹਦਾ ਮਤਲਬ ਬਾਕੀਆਂ ਦੀ ਆਸਥਾ ਨਹੀਂ ਹੈ? ਇਹਨਾਂ ਦੀ ਇਕੱਲਿਆਂ ਦੀ ਆਸਥਾ ਰਹੇਗੀ, ਹੋਰਾਂ ਦੀ ਕੋਈ ਆਸਥਾ ਨਹੀਂ, ਸਿੱਖਾਂ ਦੀ ਕੋਈ ਆਸਥਾ ਨਹੀਂ, ਹਿੰਦੂਆਂ ਦੀ ਕੋਈ ਆਸਥਾ, ਜਿਹੜੇ ਜੈਨੀਆਂ ਦੀ ਕੋਈ ਆਸਥਾ ਨਹੀਂ, ਬੋਧੀਆਂ ਦੀ ਕੋਈ ਆਸਥਾ ਨਹੀਂ, ਕ੍ਰਿਸਚੀਅਨਾਂ ਦੀ, ਈਸਾਈਆਂ ਦੀ ਕੋਈ ਆਸਥਾ ਨਹੀਂ ਹੈ, ਪਾਰਸੀਆਂ ਦੀ ਕੋਈ ਆਸਥਾ ਨਹੀਂ ਹੈ, ਮੁਸਲਮਾਨਾਂ ਦੀ ਕੋਈ ਆਸਥਾ ਨਹੀਂ ਹੈ। ਸਾਡੀ ਆਸਥਾ ਜੀ ਆਹ ਇਹੋ ਜਿਹੀ ਆਹ ਆਸਥਾ ਤੁਹਾਡੀ, ਜੇ ਇਹੋ ਜਿਹੀ ਆਸਥਾ ਹੈ, ਮੈਂ ਬਿਲਕੁਲ ਉਹਨੂੰ ਰੱਦ ਕਰਦਾ। ਇਹ ਕੋਈ ਆਸਥਾ ਨਹੀਂ, ਇਹ ਸਿੱਧਾ ਉਹ ਕੱਪੜੇ ਦਾ ਅੱਗੇ ਅਸੀਂ ਕਹਿੰਦੇ ਸਾਧ ਨਹੀਂ ਸਾਧ ਨੇ, ਇਹ ਸਿੱਧਾ ਬਦਮਾਸ਼ੀ ਕਰਨ ਦੀ ਗੱਲ ਹੈ। ਤੁਸੀਂ ਗੱਡੀਆਂ ਤੋੜਨੀਆਂ ਸ਼ੁਰੂ ਕਰਤੀਆਂ, ਤੁਸੀਂ ਜਾ ਕੇ ਬੈਠ ਕੇ ਰੋਟੀ ਖਾਣ ਲੱਗ ਜਾਂਦੇ ਹੋ, ਪਿੱਛੋਂ ਜੇ ਕੋਈ ਪੈਸੇ ਮੰਗਦਾ ਉਹਨੂੰ ਕੁੱਟਣ ਲੱਗ ਜਾਂਦੇ ਹੋ। ਛੋਟੀ ਜਿਹੀ ਇਹਦੇ ਤੇ ਗੱਲ ਕਰਕੇ ਇਸ ਗੱਲ ਨੂੰ ਇੱਥੇ ਹੀ ਖਤਮ ਕਰਦਾ। ਸਾਡੇ ਮੈਡੀਕਲ ਕਾਲਜ 'ਚ ਗੁੰਡੇ ਆਉਂਦੇ ਸੀ ਵੱਡੇ ਵੱਡੇ, ਉਹ ਆ ਕੇ ਇੱਥੇ 4 ਆਨਿਆਂ ਦੀ ਭੁਰਜੀ ਬਣਾ ਦਿਓ, 10 ਆਨਿਆਂ ਦੀ ਭੁਰਜੀ ਬਣਾ ਦਿਓ, ਆਹ ਇਹਦੀ ਪੈਂਟ ਚੰਗੀ ਆ ਚੱਕ ਕੇ ਲੈ ਜਾਓ, ਐਂ ਕਰਦੇ ਸੀ। ਅਸੀਂ ਸੋਚ ਲਿਆ ਵੀ ਇਹਨਾਂ ਨੂੰ ਕੁੱਟਣਾ। ਇੱਕ ਵਾਰੀ ਕੁੱਟਿਆ, ਐਨ ਬੁਰੀ ਤਰ੍ਹਾਂ ਕੁੱਟਦਾ, ਵੱਡੇ ਵੱਡੇ ਕਿਸੇ ਵਕੀਲ ਦਾ ਮੁੰਡਾ ਸੀ ਕੋਈ ਕੁਛ, ਐਨ ਚੰਡਿਆ ਚੰਗੀ ਤਰ੍ਹਾਂ, ਨਸ਼ੇ ਵੇਚਦਾ ਸੀ ਸਾਹਮਣੇ ਕੈਮਿਸਟ, ਉਹਦਾ ਕਰਿਆ ਸਾਰਾ। ਫਿਰ ਉਹਨਾਂ ਨੂੰ ਪਤਾ ਲੱਗਿਆ ਸਿਪਾਹੀਆਂ, ਉਹ DSP ਦਾ ਕੋਈ ਮੁੰਡਾ ਸੀ ਕਿ ਪੁਲਿਸ ਵਾਲਿਆਂ ਦਾ, ਉਹ ਆ ਕੇ ਕੁੜੀਆਂ ਦੇ ਉੱਥੇ ਤੰਗ ਕਰਦਾ ਸੀ ਕੋਸ਼ਿਸ਼, ਜਿਹੜੀਆਂ ਉੱਥੇ ਪੜ੍ਹਦੀਆਂ। ਉਹ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਡਾਂਗ ਫੇਰੀ ਜਦ, ਫਿਰ ਆਪੇ ਪਤਾ ਲੱਗ ਗਿਆ ਉਹਨਾਂ ਨੂੰ ਕੀ ਹੁੰਦਾ। ਸੋ ਇਸ ਕਰਕੇ ਇਹ ਕੋਈ ਉਹ ਨਹੀਂ, ਇਹ ਗੁੰਡਾਗਰਦੀ ਹੈ। ਇਹੋ ਜਿਹੀ ਗੁੰਡਾਗਰਦੀ ਸਰਕਾਰ ਨੂੰ ਨਹੀਂ ਚੱਲਣੀ ਚਾਹੀਦੀ। ਇਹ ਕੋਈ ਤਰੀਕਾ ਹੈ? ਅਸੀਂ ਜਾਣਦੇ ਜੀ ਸਾਡਾ ਕਾਵੜ ਖੰਡਿਤ ਕਰਦਾ। ਜੇ ਤੁਹਾਨੂੰ ਖੰਡਿਤ ਹੋਣ ਦਾ ਇੰਨਾ ਡਰ ਹੈ, ਫਿਰ ਤੁਸੀਂ ਕਾਵੜ ਇੱਥੇ ਸੜਕ ਤੇ ਤੁਰਦੇ ਕਿਉਂ? ਅੱਡੇ ਅੱਡੇ ਤੁਸੀਂ ਤਾਂ ਚੁਗਾਠ ਜੇ ਬੰਨ੍ਹਦੇ, ਕੱਲ੍ਹ ਨੂੰ ਤੁਸੀਂ ਸਾਰੀ ਸੜਕ ਰੋਕ ਲਓਗੇ।
ਠੀਕ।
ਖੰਡਿਤ ਕਰਨ ਦਾ ਇਹਦੇ 'ਚ ਕੀ ਮਤਲਬ ਹੈ?
ਹਾਂਜੀ।
ਸੋ ਇਸ ਕਰਕੇ ਗਲਤ ਹੈ ਉਹ। ਤੇ ਸਰਕਾਰ ਜਿਹੜੀ ਹੈ ਜੋ ਕੁਝ ਕਰ ਰਹੀ ਹੈ ਉਹ ਠੀਕ ਕਰਿਆ ਉਹਨਾਂ ਨੇ ਈਡੀ ਦੇ ਉੱਤੇ, ਵੀ ਈਡੀ ਦੇ ਛਾਪੇ ਗਲਤ ਸੀਗੇ, ਈਡੀ ਨੂੰ ਇੰਨੀ ਲਗਾਮ ਨਹੀਂ ਦੇਣੀ ਪਊਗੀ। ਔਰ ਚੀਫ ਜਸਟਿਸ ਸਾਹਿਬ ਨੇ ਕਿਹਾ,
ਸਰਕਾਰ ਨੇ ਸੁਪਰੀਮ ਕੋਰਟ ਆਪਾਂ ਸਰਕਾਰ।
ਨਹੀਂ ਨਹੀਂ, ਸੁਪਰੀਮ ਕੋਰਟ ਨਹੀਂ, ਸਰਕਾਰ ਈਡੀ ਨੂੰ ਵਰਤਦੀ ਸੀ, ਮੈਂ ਇਹ ਕਹਿੰਦਾ।
ਹਾਂਜੀ ਹਾਂਜੀ।
ਚੀਫ ਜਸਟਿਸ ਸਾਹਿਬ ਨੇ ਠੀਕ ਕਿਹਾ, ਉਹ ਕਹਿੰਦੇ ਨਾ ਮੈਂ ਖਬਰ ਬਹੁਤੀ ਦੇਖਦਾ, ਨਾ ਮੈਂ ਕੋਈ ਮੀਡੀਆ ਦੇਖਦਾ, ਮੈਂ ਉਹਨਾਂ ਤੋਂ ਇਨਫਲੂਐਂਸ ਨਹੀਂ ਹਾਂ, ਮੈਂ ਜੋ ਕਾਨੂੰਨ ਕਹਿੰਦਾ ਮੈਂ ਉਹਦੇ ਮੁਤਾਬਕ ਫੈਸਲਾ ਕਰ ਰਿਹਾ। ਇਹ ਬਹੁਤ ਵਧੀਆ ਗੱਲ ਹੈ। ਨਹੀਂ ਤਾਂ ਬੰਦਾ ਇਨਫਲੂਐਂਸ ਹੁੰਦਾ ਹੈ, ਉਹ ਕਹਿੰਦਾ ਨਹੀਂ ਮੈਂ ਇਹ ਕਰਦਾ।
ਹਾਂਜੀ
ਔਰ ਮੈਂ ਕਹਾਂਗਾ ਵੀ ਇਹ ਬਹਾਦਰੀ ਦਾ ਫੈਸਲਾ ਹੈ, ਠੀਕ ਕਰਿਆ ਸੁਪਰੀਮ ਕੋਰਟ ਨੇ, ਕਿਉਂਕਿ ਉਹਨਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ। ਸੁਪਰੀਮ ਕੋਰਟ ਦਾ ਕੰਮ, ਮੈਂ ਹੀ ਕੱਲ੍ਹ ਵੀ ਚਿੱਠੀ ਲਿਖ ਕੇ ਹਟਿਆ ਆ ਚੋਣਾਂ ਤੇ ਜਿਹੜਾ SIR ਕਰ ਰਹੇ ਨੇ ਕਿ ਜੀ ਸੁਪਰੀਮ ਕੋਰਟ ਨੇ ਸੰਵਿਧਾਨ ਨੂੰ ਬਚਾਉਣਾ ਹੈ, ਲੋਕਾਂ ਦੇ ਵੋਟਾਂ ਦੇ ਹੱਕ ਹੋਣਗੇ ਹੱਕ, ਤੇ ਦੂਜੀ ਪਾਰਟੀਆਂ ਅਜੇ ਚੁੱਪ ਨੇ, ਉਹਨਾਂ ਰੌਲਾ ਨਹੀਂ ਪਾ ਰਹੀਆਂ। ਸੋ ਸੁਪਰੀਮ ਕੋਰਟ ਨੇ ਜੁੜ ਕੇ ਚੰਗਾ ਕਰਿਆ। Dhankhar ਸਾਹਿਬ ਵਾਲੀ ਗੱਲ ਦੇ ਉੱਤੇ ਹਾਂਜੀ ਬੋਲੋ।
ਹਾਂਜੀ, ਸੰਖੇਪ ਚ ਵੀ ਧਨਖੜ ਹੋਣਾ।
ਧਨਖੜ ਸਾਹਿਬ ਦਾ ਇਹੀ ਹੈ ਵੀ ਧਨਖੜ ਸਾਹਿਬ ਦੇ ਉੱਤੇ ਇਹ ਅਸਤੀਫਾ ਤਾਂ ਇਹ ਕਿ ਮੇਰੀ ਸਿਹਤ ਠੀਕ ਨਹੀਂ, ਨਾ ਉਹਦੀ ਸਿਹਤ ਦਾ ਸਵਾਲ ਹੈ, ਨਾ ਉਹਦੇ ਪਰਿਵਾਰਕ ਕਾਰਨ ਨੇ। ਆਮ ਤੌਰ ਤੇ ਜਦ ਬੰਦਾ ਕਹਿੰਦਾ ਮੇਰੀ ਸਿਹਤ ਦੀ ਗੱਲ ਹੈ, ਮੇਰੇ ਪਰਿਵਾਰਕ ਕਾਰਨ ਨੇ, ਉਹਦਾ ਮਤਲਬ ਹੁੰਦਾ ਪ੍ਰੈਸ਼ਰ ਕਿਤੇ ਹੋਰ ਹੈ, ਦਬਾਅ ਉਹਨਾਂ ਤੇ। ਮੇਰਾ ਖਿਆਲ ਇਹ ਕਹਿੰਦਾ ਵੀ ਉਹਨਾਂ ਤੇ ਦਬਾਅ ਇਹ ਸੀ ਕਿ ਤੂੰ ਅਸਤੀਫਾ ਦੇ। ਇਹ ਬੀਜੇਪੀ ਦਾ ਅੰਦਰ ਦਾ ਦਬਾਅ ਹੈ, ਬੀਜੇਪੀ ਦੀ ਆਪਣੀ ਲੜਾਈ ਹੈ, ਬੀਜੇਪੀ ਕਿਸੇ ਹੋਰ ਨੂੰ ਉਹ ਕੁਰਸੀ ਦੇ ਕੇ ਨਵਾਜਣਾ ਚਾਹੁੰਦੀ ਹੈ। ਕਈਆਂ ਦਾ ਵਿਚਾਰ ਹੈ ਵੀ ਉਹ ਨਿਤਿਸ਼ ਕੁਮਾਰ ਨੂੰ ਇੱਥੇ ਲਿਆਉਣਾ ਚਾਹੁੰਦੇ ਨੇ ਤਾਂ ਕਿ ਨਿਤਿਸ਼ ਕੁਮਾਰ ਬਿਹਾਰ ਚੋਂ ਪਰਾਂ ਹੋ ਜਾਏ, ਤੇ ਉਹ ਕਿਸੇ ਦਾ ਵੀ ਹੋ ਸਕਦਾ, ਕੋਈ ਵੀ, ਇਕੱਲਾ ਨਿਤਿਸ਼ ਕੁਮਾਰ ਨਹੀਂ। ਪਰ ਇਹ ਪੱਕੀ ਗੱਲ ਹੈ ਵੀ ਅੰਦਰਲਾ ਦਬਾਅ ਹੈ ਤੇ ਉਹ ਦਬਾਅ ਦੇ ਰਾਹੀਂ ਉਹ ਤਕੜਾ ਵੀ ਹੋਣਾ ਚਾਹੁੰਦੇ ਨੇ, ਕਿਉਂਕਿ ਇਹ RSS ਨੂੰ ਦੋਹਾਂ ਨੂੰ ਬਰਾਬਰ ਜੇ ਰੱਖ ਦਿੰਦਾ ਸੀ। RSS ਤੇ ਬੀਜੇਪੀ ਦੀ ਲੜਾਈ ਹੈ, ਉਹਦੇ ਵਿੱਚੋਂ ਇਹ ਸਾਰਾ ਕੁਝ ਚੱਲੀ ਜਾ ਰਿਹਾ ਤੇ ਉਹਦੇ ਵਿੱਚੋਂ ਸਭ ਤੋਂ ਵੱਡਾ ਜਿਹੜਾ ਤੁਰਤ ਦਾ ਕਾਰਨ ਹੋਇਆ ਉਹ ਇਹ ਹੈ ਜਿਹੜਾ jp Nadda ਜੀ ਨੇ ਰਾਜ ਸਭਾ ਦੇ ਵਿੱਚ ਸਪਸ਼ਟ ਕਹਿਤਾ ਵੀ ਜੋ ਮੈਂ ਕਹੂੰ ਉਹ ਰਿਕਾਰਡ ਹੋਏਗਾ, ਜੋ ਵਿਰੋਧੀ ਕਹਿਣਗੇ ਉਹ ਨਹੀਂ ਰਿਕਾਰਡ ਹੋਏਗਾ, ਇਹ ਉਹਨੂੰ ਕਹਿਣ ਦਾ ਕੋਈ ਹੱਕ ਨਹੀਂ।
ਹਾਂਜੀ।
ਔਰ ਧਨਖੜ ਸਾਹਿਬ ਨੂੰ ਉੱਥੇ ਚੁੱਪ ਰਹਿਣਾ ਪਿਆ, ਤੇ ਚੁੱਪ ਰਹਿਣਾ ਦਾ ਮਤਲਬ ਅੰਦਰੋਂ ਪਹਿਲਾਂ ਹੀ ਇਸ਼ਾਰਾ ਸੀ, ਨਹੀਂ jp ਨੱਡਾ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਐ ਨਹੀਂ ਬੋਲਣਾ ਸੀ ਜਿੱਦਾਂ ਉਹ ਬੋਲੇ, ਉਹ ਨਿਸ਼ਾਨੀ ਸੀ ਵੀ ਹੁਣ।
ਉਹਨਾਂ ਨਹੀਂ ਨਹੀਂ, ਉਹ jp ਨੱਡਾ ਨੇ ਕਿਉਂ ਇਹ ਪਰੰਪਰਾ ਤੋੜੀ? ਕਿਉਂ ਜਿਹੜੇ ਸਾਡੇ ਦੇਸ਼ ਦਾ ਇੱਕ ਸਥਾਪਿਤ ਜਿਹੜਾ ਵਿਧੀ ਵਿਧਾਨ ਹੈ ਉਹਨੂੰ ਕਿਉਂ ਚੈਲੰਜ ਕੀਤਾ, ਕਿਉਂ ਤੋੜਿਆ ਮਤਲਬ ਉਹਨੂੰ?
ਨਹੀਂ, ਤੁਸੀਂ ਕਿਵੇਂ ਸੋਚਦੇ ਹੋ ਵੀ ਉਹ ਤਾਂ ਹਰੇਕ ਚੀਜ਼ ਨੂੰ ਤੋੜਦੇ ਨੇ, ਉਹਨੇ ਕਿਹੜਾ ਵਿਧੀ ਵਿਧਾਨ ਛੱਡਿਆ?
ਨਹੀਂ ਜਿਹੜਾ
ਸਾਡਾ ਵਿਧੀ ਵਿਧਾਨ ਤਾਂ ਹੈਗਾ। ਨਾ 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 ਨਾ, ਪਲੀਜ਼ ਮਾਫ ਕਰਨਾ, jp ਨੱਡਾ ਕੋਈ jp ਨੱਡਾ ਬੀਜੇਪੀ ਦੇ ਨੇ, RSS BJP ਵੀ ਵਿਧੀ ਵਿਧਾਨ ਦਾ ਤਾਂ ਕੋਈ ਮਤਲਬ, ਉਹਨਾਂ ਦਾ ਆਪਦਾ ਵਿਧੀ ਵਿਧਾਨ ਹੈ। ਉਹ ਤਾਂ ਕਹਿੰਦੇ ਸੰਵਿਧਾਨ ਹੀ ਗਲਤ ਹੈ, ਉਹ ਤਾਂ ਸਾਰੀਆਂ ਬਿਲਡਿੰਗਾਂ ਤੋੜੋ, ਸਾਰੀਆਂ ਸੜਕਾਂ ਬਦਲੋ, ਸਾਰੇ ਲੋਕਾਂ ਨੂੰ ਹਿੰਦੂ ਬਣਾਓ, ਉਹ ਤਾਂ ਸਾਰਾ ਕੁਝ ਇਹ ਹਿੰਦੂਆਂ ਦਾ ਮੁਲਕ ਹੈ, ਉਹਨਾਂ ਦਾ ਵਿਧੀ ਵਿਧਾਨ ਹੀ ਇਹ ਹੈ। ਫਿਰ ਹਿੰਦੂਆਂ ਦੇ ਵਿੱਚ ਜਾਤ ਪਾਤ ਕਰਕੇ ਥੱਲੇ ਨੂੰ ਦਬਾ ਕੇ ਰੱਖੋ, ਔਰਤਾਂ ਨੂੰ ਦਬਾ ਕੇ ਰੱਖੋ, ਜੇ ਤੇ ਕਿਸੇ ਨੂੰ ਆਪਦੇ ਮੰਦਿਰ 'ਚ ਵੜਨ ਨਾ ਦਿਓ, ਊਂ ਕਹੋ ਸਾਰੇ ਬਰਾਬਰ ਨੇ, ਵਸੁਧੈਵ ਕੁਟੁੰਬਕਮ ਕਹੋ, ਔਰਤਾਂ ਨੂੰ ਕਹੋ ਉਂਝ ਕਹੋ ਜਨਨੀ ਹੈ, ਉਹ ਸਰਸਵਤੀ ਹੈ, ਉਹ ਦੁਰਗਾ ਹੈ, ਉਹ ਕਾਲੀ ਹੈ, ਪਰ ਔਰਤ ਨੂੰ ਜਿਹੜਾ ਹੈ ਉਹਨੂੰ ਇਹ ਕਹਿਣਾ ਵੀ ਅੱਛਾ ਇਹਨੂੰ ਮਾਸਕ ਧਰਮ ਆਉਂਦਾ, ਇਹ ਤਾਂ ਪਿੱਟੀ ਹੋਈ ਹੈ, ਇਹਨੂੰ ਨਹੀਂ ਚੌਕੇ ਚੜ੍ਹਨ ਦੇਣਾ। ਸੋ ਔਰਤਾਂ ਦਾ ਵੀ ਇਹੀ ਹਾਲ ਕਰਨਾ। ਸੋ ਇਹ ਆਪਾਂ ਭੁੱਲ ਜਾਈਏ ਵੀ ਉਹਨਾਂ ਨੇ ਉਹ ਮਰਿਆਦਾ ਤਾਂ ਹਰ ਜਗ੍ਹਾ ਤੇ ਤੋੜ ਰਹੇ ਨੇ, ਇਹ ਵੀ ਟੁੱਟੀ ਆ ਮਰਿਆਦਾ। ਜਦ ਕਿ ਉਹ ਪ੍ਰਧਾਨ ਵੀ ਨੇ ਪਾਰਟੀ ਦੇ, ਚਾਹੇ ਐਕਟਿੰਗ ਵਰਗੀ ਨੇ ਅਜੇ, ਹੁਣ ਤਾਂ ਟਰਨ ਟੁਰਨ ਤਾਂ ਖਤਮ ਹੋ ਗਈ, ਨਵਾਂ ਕਿਉਂਕਿ ਲਾਇਆ ਨਹੀਂ। ਉਹਨਾਂ ਨੂੰ ਇਹ ਮਰਿਆਦਾ ਨਹੀਂ ਤੋੜਨੀ ਚਾਹੀਦੀ ਸੀ, ਪਰ ਉਹ ਹਰੇਕ ਸੰਸਥਾ ਦੀ ਮਰਿਆਦਾ ਤੋੜ ਕੇ ਦੱਸਣਾ ਚਾਹੁੰਦੇ ਨੇ ਮੈਂ ਕਿਹੜੀ ਸੰਸਥਾ ਮੇਰੇ ਸਾਹਮਣੇ। ਕੁਛ ਦੇਰ ਇਹ ਚੱਲਦਾ ਹੁੰਦਾ, ਨਹੀਂ ਤਾਂ ਹਰਨਾਕਸ਼ ਵੀ ਇੱਥੋਂ ਗਿਆ, ਕੰਸ ਵੀ ਇੱਥੋਂ ਗਿਆ ਤੇ ਰਾਵਣ ਵੀ ਇੱਥੋਂ ਗਿਆ। ਹਾਲਾਂਕਿ ਰਾਵਣ ਤਾਂ ਬਹੁਤ ਸਿਆਣਾ ਵੀ ਸੀ ਤੇ ਇੱਥੋਂ ਬੜੇ ਜਾਂਦੇ ਨੇ, ਕਾਰੂ ਪਾਤਸ਼ਾਹ ਵੀ ਇੱਥੋਂ ਗਿਆ, ਦੁਰਯੋਧਨ ਵੀ ਗਿਆ। ਸੋ ਧ੍ਰਿਤਰਾਸ਼ਟਰ ਨਹੀਂ ਬਣਨਾ ਚਾਹੀਦਾ ਤੇ ਜਿਹੜੇ ਬਿਦਰ ਨੇ ਉਹ ਕਦੇ ਖਤਮ ਨਹੀਂ ਹੁੰਦੇ ਚੋਰ ਬਾਬਾ। ਇੱਥੇ ਵੀ ਮੁਲਕ 'ਚ ਬਿਦਰ ਹੋਣਗੇ। ਬਾਕੀ ਧਨਖੜ ਸਾਹਿਬ ਨੇ ਅਸਤੀਫਾ ਦਵਾ ਤੇ ਦਿੱਤਾ, ਉਹਨਾਂ ਨੇ ਕੋਈ ਨਾ ਆਪਦੇ ਆਪ 'ਚ ਅੰਦਰੋਂ ਕੋਈ ਦਿਲੋਂ ਸ਼ੁੱਧੀ ਕਰੀ ਹੈ, ਨਾ ਉਹਨਾਂ ਦਾ ਕੋਈ ਇਹ ਹੈ, ਨਾ ਉਹਨਾਂ ਨੂੰ ਕੋਈ ਪਛਤਾਵਾ ਹੈ। ਉਹਨਾਂ ਨੇ ਸੁਪਰੀਮ ਕੋਰਟ ਨੂੰ ਵੀ, ਉਹਨਾਂ ਨੇ ਸੰਵਿਧਾਨਕ ਸਟਰਕਚਰ ਦੇ ਉੱਤੇ ਵੀ, ਉਹਨਾਂ ਨੇ ਜਿੰਨਾ ਸੰਵਿਧਾਨ ਤੇ ਹਮਲਾ ਕਰਿਆ ਸੰਵਿਧਾਨਕ ਪਦ ਤੇ ਬੈਠ ਕੇ, ਉਨਾ ਹਮਲਾ ਸ਼ਾਇਦ ਹੀ ਕਿਸੇ ਨੇ ਕਰਿਆ ਹੋਵੇ। jp Nadda ਜੀ ਨੇ ਤਾਂ ਉਦੋਂ ਬਹੁਤ ਛੋਟਾ ਹਮਲਾ ਕਰਿਆ ਸੰਸਦ ਦੇ ਅੰਦਰ ਖੜ ਕੇ, ਜਿੱਡਾ ਵੱਡਾ ਹਮਲਾ ਇਹਨਾਂ ਨੇ ਕਰਿਆ ਸੀ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।